ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਗੁੜੀਆ ਹੋਈ ਹੈ, ਉਸ ਵੇਲੇ ਤੁਹਾਡੀ ਖੁਸ਼ੀ ਕਿਹੋ ਜਿਹੀ ਹੁੰਦੀ ਹੈ?
ਉਸ ਸਮੇਂ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਮੇਰੇ ਘਰੇ ਬੇਟੀ ਨੇ ਜਨਮ ਲਿਆ ਅਤੇ ਬਹੁਤ ਜ਼ਿਆਦਾ ਖੁਸ਼ੀ ਸੀ। ਥੋੜ੍ਹਾ ਬਹੁਤਾ ਨਰਵਸ ਵੀ ਹੋ ਗਏ ਸੀਗੇ। ਸਾਰਿਆਂ ਦੀ ਸੋਚ ਇਹੀ ਹੁੰਦੀ ਕਿ ਪਹਿਲਾਂ ਲੜਕਾ ਹੀ ਹੋਵੇ, ਠੀਕ ਹੈ, ਅਤੇ ਪਰ ਮੇਰੀ ਸੋਚ ਇਹੀ ਸੀਗੀ ਕਿ ਪਹਿਲੇ ਮੈਨੂੰ ਲੜਕੀ ਹੀ ਚਾਹੀਦੀ ਹੈ, ਕਿਉਂਕਿ ਮੇਰੇ ਸਿਸਟਰ ਉਹਨਾਂ ਦੇ ਬੱਚੇ ਵੀ ਹੈਗੇ ਨੇ, ਉਹ ਸਾਰੇ ਲੜਕੇ ਹੀ ਨੇ, ਠੀਕ ਹੈ, ਅਤੇ ਉਹਨਾਂ ਨੂੰ ਇੱਕ ਭੈਣ ਚਾਹੀਦੀ ਸੀਗੀ।
ਕਿਉਂਕਿ ਸਾਡੀ ਖੁਆਇਸ਼ ਸੀਗੀ ਕਿ ਜਦੋਂ ਸਾਡੇ ਘਰ ਬੇਟੀ ਹੋਏਗੀ ਤੇ ਅਸੀਂ ਵਾਹਵਾ ਢੋਲ ਧਮੱਕੇ ਦੇ ਨਾਲ ਉਹਨੂੰ ਲੈ ਕੇ ਆਵਾਂਗੇ। ਵਾਹਿਗੁਰੂ ਨੇ ਸਾਡੀ ਉਹ ਜਿਹੜੀ ਮਨਸਾ ਖੁਆਇਸ਼ ਪੂਰੀ ਕੀਤੀ ਹੈ। ਬੇਟੀਆਂ ਨੂੰ ਜਿਹੜੀ ਆਪਣੀ ਸਿੱਖਿਆ ਦੇਣੀ ਹੈ, ਉਹ ਘਰ ਤੋਂ ਹੀ ਸ਼ੁਰੂ ਹੁੰਦੀ ਹੈ। ਜੇ ਅਸੀਂ ਘਰ ਦੇ ਵਿੱਚ ਚੰਗੇ ਸੰਸਕਾਰ ਦਿਆਂਗੇ ਉਹਨਾਂ ਨੂੰ, ਤੇ ਉਹ ਬਿਲਕੁਲ ਉਸੇ ਸੰਸਕਾਰਾਂ 'ਤੇ ਚੱਲਣਗੇ।
ਇਸ ਤੋਂ ਵਧੀਆ ਹੈ ਕਿ ਤੁਸੀਂ ਬੱਚੇ ਦੇ ਦੋਸਤ ਬਣ ਜਾਓ ਮਾਂ-ਬਾਪ ਬਣਨ ਤੋਂ ਪਹਿਲਾਂ, ਤਾਂ ਕਿ ਬੱਚਾ ਬਾਹਰ ਜ਼ਿਆਦਾ ਗੱਲ ਸ਼ੇਅਰ ਕਰਨ ਨਾਲ ਚੰਗਾ ਕਿ ਤੁਹਾਨੂੰ ਪਹਿਲੇ ਆ ਕੇ ਦੱਸੇ।
खिलती हुई कलियां हैं बेटियां, माँ बाप का नाम रोशन करती है बेटियां, घर को परिवार बनाती है बेटियां, लड़के आज है तो आने वाला कल है बेटियां। PunjabiBulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭਾਵਨਾ ਸ਼ਰਮਾ। ਬੀਤੇ ਦਿਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਾਪ ਆਪਣੀ ਬੇਟੀ ਦਾ ਸਵਾਗਤ ਬੜੇ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਕਰਦਾ ਹੈ ਤੇ ਘਰ ਦੇ ਵਿੱਚ ਵੀ ਖੁਸ਼ੀਆਂ ਦਾ ਮਾਹੌਲ ਜਿਹੜਾ ਆ ਬਣਿਆ ਹੁੰਦਾ ਹੈ, ਕਿਉਂਕਿ 27 ਸਾਲਾਂ ਬਾਅਦ ਘਰ ਦੇ ਵਿੱਚ ਬੇਟੀ ਨੇ ਜਨਮ ਲਿੱਤਾ ਹੁੰਦਾ ਹੈ। ਮੇਰੇ ਨਾਲ ਇਸ ਵੇਲੇ ਪਿਤਾ ਉਸ ਬੇਟੀ ਦੇ ਮੌਜੂਦ ਨੇ, ਗੱਲਬਾਤ ਕਰਾਂਗੇ ਰਮਨਦੀਪ ਜੀ ਦੇ ਨਾਲ ਤੇ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਭਾਜੀ ਤੁਹਾਡਾ।
Thank you ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਘਰੇ ਬੇਟੀ ਨੇ ਜਨਮ ਲਿੱਤਾ ਹੈ।
ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਵੀ ਇਹ ਵੀਡੀਓ ਦੇਖ ਰਹੇ ਨੇ। ਹਾਂਜੀ, ਤੇ
ਭਾਜੀ, ਮਨ ਦੇ ਵਿੱਚ ਇੱਕ ਚਾਅ ਹੁੰਦੀ ਹੈ ਹਮੇਸ਼ਾ ਕਿ ਜਦੋਂ ਲੰਬੇ ਸਮੇਂ ਬਾਅਦ ਬੇਟਾ ਜਾਂ ਫਿਰ ਘਰ ਦੇ ਵਿੱਚ ਕੋਈ ਜੀ ਆਉਣਾ ਆ, ਤੇ ਅਕਸਰ ਕਿਹਾ ਜਾਂਦਾ ਹੈ ਕਿ ਲੜਕਾ ਹੋਵੇ, ਕਿਉਂਕਿ ਬਹੁਤ ਹੀ ਲੰਬੇ ਸਮੇਂ ਬਾਅਦ ਕੋਈ ਬੱਚਾ ਅਗਰ ਆ ਰਿਹਾ ਤਾਂ ਜੋ ਕਿ ਮਾਨਸਿਕਤਾ ਹੈ ਬਣੀ ਹੋਈ ਲੋਕਾਂ ਦੇ, ਤਾਂ ਆਹੀ ਹੁੰਦਾ ਹੈ ਕਿ ਘਰ ਦੇ ਵਿੱਚ ਇੱਕ ਲੜਕਾ ਆਵੇ।
ਹਾਂਜੀ, ਸਾਰਿਆਂ ਦੀ ਸੋਚ ਇਹੀ ਹੁੰਦੀ ਕਿ ਪਹਿਲਾਂ ਲੜਕਾ ਹੀ ਹੋਵੇ, ਠੀਕ ਹੈ, ਅਤੇ ਪਰ ਮੇਰੀ ਸੋਚ ਇਹੀ ਸੀਗੀ ਕਿ ਪਹਿਲੇ ਮੈਨੂੰ ਲੜਕੀ ਹੀ ਚਾਹੀਦੀ ਹੈ, ਕਿਉਂਕਿ ਮੇਰੇ ਸਿਸਟਰ ਉਹਨਾਂ ਦੇ ਬੱਚੇ ਵੀ ਹੈਗੇ ਨੇ, ਉਹ ਸਾਰੇ ਲੜਕੇ ਹੀ ਨੇ, ਠੀਕ ਹੈ, ਅਤੇ ਉਹਨਾਂ ਨੂੰ ਇੱਕ ਭੈਣ ਚਾਹੀਦੀ ਸੀਗੀ, ਇਸ ਕਰਕੇ ਮੈਨੂੰ ਪਹਿਲੀ ਲੜਕੀ ਹੀ ਚਾਹੀਦੀ ਸੀਗੀ।
ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਗੁੜੀਆ ਹੋਈ ਹੈ, ਉਸ ਵੇਲੇ ਤੁਹਾਡੀ ਖੁਸ਼ੀ ਕਿਹੋ ਜਿਹੀ ਹੁੰਦੀ ਹੈ?
ਉਸ ਸਮੇਂ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਮੇਰੇ ਘਰੇ ਬੇਟੀ ਨੇ ਜਨਮ ਲਿਆ ਅਤੇ ਬਹੁਤ ਜ਼ਿਆਦਾ ਖੁਸ਼ੀ ਸੀ। ਥੋੜ੍ਹਾ ਬਹੁਤਾ ਨਰਵਸ ਵੀ ਹੋ ਗਏ ਸੀਗੇ ਕਿ ਹੈ ਨਾ, ਮਤਲਬ ਅੱਜ ਵਧੀਆ ਲੱਗ ਰਿਹਾ ਸੀਗਾ ਸਾਰਾ ਕੁਛ।
ਜਦੋਂ ਤੁਸੀਂ ਮਿਲੇ ਬੇਟੀ ਨੂੰ ਪਹਿਲੀ ਵਾਰ, ਤੁਹਾਡੀ ਵਾਈਫ ਦੇ ਨਾਲ ਤੁਹਾਡੀ ਗੱਲਬਾਤ ਹੋਈ, ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਸੀਗਾ ਔਰ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਸੀਗਾ ਡਿਲੀਵਰੀ ਤੋਂ ਪਹਿਲਾਂ?
ਡਿਲੀਵਰੀ ਤੋਂ ਪਹਿਲਾਂ ਸਾਰਾ ਜਿਹਾ ਸਸਪੈਂਸ ਹੁੰਦਾ ਹੈ ਕਿ ਲੜਕਾ ਹੋਏਗਾ ਕਿ ਲੜਕੀ ਹੋਏਗੀ। ਸਾਰਿਆਂ ਦੇ ਮਨ 'ਚ ਇਹੀ ਸੀ ਕਿ ਲੜਕਾ ਹੋਏਗਾ, ਲੜਕਾ ਹੋਏਗਾ, ਪਰ ਮੈਨੂੰ ਪਤਾ ਸੀ ਲੜਕੀ ਹੀ ਹੋਣੀ ਹੈ। ਅਤੇ ਜਦੋਂ ਡਿਲੀਵਰੀ ਹੋਈ, ਉਸ ਤੋਂ ਬਾਅਦ 2 ਮਿੰਟ ਬਾਅਦ ਉਹਨਾਂ ਨੇ ਦੱਸਿਆ ਕਿ ਲੜਕੀ ਹੋਈ, ਅਤੇ ਸਾਰੇ ਖੁਸ਼ ਹੋ ਗਏ ਸੀਗੇ ਕਿ ਚਲੋ ਵਧੀਆ ਲੜਕੀ ਨੇ ਜਨਮ ਲਿਆ। ਅਤੇ ਉਸਦੀ ਮੇਰੀ ਵਾਈਫ ਨੂੰ ਵੀ ਜਦੋਂ ਦੱਸਿਆ, ਉਹ ਵੀ ਬਹੁਤ ਖੁਸ਼ ਹੋਈ ਸੀਗੀ ਕਿ ਚਲੋ ਬਹੁਤ ਵਧੀਆ ਵਧੀਆ ਤਰੀਕੇ ਨਾਲ ਲੜਕੀ ਪੈਦਾ ਹੋਈ।
ਵਾਈਫ ਜੀ ਵੀ ਆਹੀ ਚਾਹੁੰਦੇ ਸੀਗੇ ਕਿ ਬੇਟੀ ਹੋਵੇ ਪਹਿਲਾਂ?
ਹਾਂਜੀ, ਉਹ ਵੀ ਇਹੀ ਚਾਹੁੰਦੇ ਸੀ ਕਿ ਪਹਿਲਾਂ ਲੜਕੀ ਹੀ ਹੋਵੇ। ਹਾਂਜੀ।
ਮੇਰੇ ਨਾਲ ਇਸ ਵੇਲੇ ਮਨਪ੍ਰੀਤ ਜੀ ਦੇ ਫਾਦਰ ਵੀ ਮੌਜੂਦ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjabi Bulletin.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਸਾਡੇ ਘਰ ਦੇ ਵਿੱਚ ਵਾਹਿਗੁਰੂ ਜੀ ਨੇ ਇੱਕ ਨੰਨੀ ਮੁੰਨੀ ਬੇਟੀ ਬਖਸ਼ਿਸ਼ ਕੀਤੀ ਹੈ, ਕਿਉਂਕਿ ਸਾਡੀ ਖੁਆਇਸ਼ ਸੀਗੀ ਕਿ ਜਦੋਂ ਸਾਡੇ ਘਰ ਬੇਟੀ ਹੋਏਗੀ ਤੇ ਅਸੀਂ ਵਾਹਵਾ ਢੋਲ ਧਮੱਕੇ ਦੇ ਨਾਲ ਉਹਨੂੰ ਲੈ ਕੇ ਆਵਾਂਗੇ। ਵਾਹਿਗੁਰੂ ਨੇ ਸਾਡੀ ਉਹ ਜਿਹੜੀ ਮਨਸਾ ਖੁਆਇਸ਼ ਪੂਰੀ ਕੀਤੀ ਹੈ ਤੇ ਅਸੀਂ ਉਸੇ ਤਰੀਕੇ ਨਾਲ ਹੀ ਲੈ ਕੇ ਆਏ, ਕਿਉਂਕਿ ਬੇਟੀਆਂ ਇੱਕ ਮਾਂ-ਬਾਪ ਦੀ ਸ਼ਾਨ ਹੁੰਦੀਆਂ ਨੇ, ਕਿ ਮਾਂ-ਬਾਪ ਤੋਂ ਬਾਅਦ ਜਿਹੜੀ ਬੇਟੀ ਘਰ ਦਾ ਖਿਆਲ ਰੱਖਦੀਆਂ ਨੇ। ਕਿਉਂਕਿ ਮੇਰੇ ਤੇ ਆਪ ਹੱਡ ਬੀਤੀ ਹੈ, ਕਿਉਂਕਿ ਮੇਰੀ ਵਾਈਫ 2.5 ਸਾਲ ਤੋਂ ਪੈਰਾਲਾਈਸਿਸ ਦਾ ਅਟੈਕ ਸੀਗਾ, ਉਹਦੀ ਦੇਖ ਰੇਖ ਮੇਰੀਆਂ ਬੇਟੀਆਂ ਹੀ ਕਰ ਰਹੀਆਂ ਨੇ ਤੇ ਨਾਲ ਮੇਰੀ ਨੂੰਹ ਧੀ ਵੀ ਕਰ ਰਹੀ ਹੈ। ਤੇ ਮੈਂ ਸਾਰੇ ਤੁਹਾਡੇ ਦਰਸ਼ਨ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਵਾਹਿਗੁਰੂ ਦਾ ਪਹਿਲਾਂ, ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰੀਆ, ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਨੰਨੀ ਮੁੰਨੀ ਬੇਟੀ ਦੀ ਦਾਤ ਬਖਸ਼ਿਸ਼ ਕੀਤੀ ਹੈ। ਕਿਉਂਕਿ ਸਾਡੇ ਚਾਰ ਦੋਹਤੇ ਨੇ, ਚਾਰ ਦੋਹਤਿਆਂ ਦੀ ਇੱਕ ਭੈਣ ਸੀ, ਮੇਰੀ ਵੱਡੀ ਬੇਟੀ ਦੀ ਗੁੜੀਆ ਸੀ, ਤੇ ਦੂਸਰੀ ਸਾਡੀ ਬੇਟੀ ਉਹਨਾਂ ਦੀ ਭੈਣ ਹੋ ਗਈ ਹੈ। ਤੇ ਸਾਨੂੰ ਮਨ 'ਚ ਇੰਨੀ ਖੁਸ਼ੀ ਹੈ, ਸਾਡੇ ਇਲਾਕੇ ਦੇ ਵਿੱਚ ਪੂਰੀ ਖੁਸ਼ੀ ਸੀ। ਬੜੀਆਂ ਚਾਵਾਂ ਦੇ ਨਾਲ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਇਸ ਬੱਚੀ ਨੂੰ ਜੀ ਆਇਆਂ welcome ਕੀਤਾ ਤੇ ਗੁਰੂ ਦੀ ਸ਼ਰਨ ਨਾਲ ਲੈ ਕੇ ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਕੇ ਉਸ ਨੂੰ ਅੰਮ੍ਰਿਤ ਦਾ ਚੂਲਾ ਪਵਾ ਲਾ ਕੇ ਬਾਬਾ ਜੀ ਤੋਂ ਫਿਰ ਅਸੀਂ ਆਪਣੇ ਗ੍ਰਹਿ ਵਿਖੇ ਲੈ ਕੇ ਆਏ ਹਾਂ।
ਅੰਕਲ, ਜ਼ਿਆਦਾਤਰ ਇਹ ਮਾਨਸਿਕਤਾ ਬਣੀ ਹੋਈ ਹੈ ਕਿ ਘਰ ਦੇ ਵਿੱਚ ਜੇ ਪਹਿਲਾ ਜੀ ਆਉਣਾ ਆ ਤੇ ਉਹ ਲੜਕਾ ਆਵੇ। ਤੁਹਾਡੇ ਮਨ ਦੇ ਵਿੱਚ ਇੱਦਾਂ ਦਾ ਕੁਝ ਸੀ?
ਨਹੀਂ, ਸਾਡੇ ਮਨ 'ਚ ਇਹੋ ਜਿਹਾ ਕੋਈ ਨਹੀਂ, ਕਿਉਂਕਿ ਮੇਰੇ ਪਹਿਲਾਂ ਹੀ ਬੇਟੀਆਂ ਸੀਗੀਆਂ ਤਿੰਨ। ਮੈਨੂੰ ਇਹ ਕੋਈ ਸ਼ੰਕਾ ਹੀ ਨਹੀਂ ਸੀਗਾ, ਕਿਉਂਕਿ ਬੇਟੀਆਂ ਘਰ ਦੀਆਂ ਲక్ష్ਮੀ ਨੇ। ਕਿਉਂਕਿ ਬੇਟੀ ਹੋਣਾ ਪਹਿਲੇ ਮੇਰੀ ਵੱਡੀ ਬੇਟੀ, ਉਸ ਤੋਂ ਬਾਅਦ ਦੂਜੀ, ਤੀਜੇ, ਚਾਰ ਬੇਟੀਆਂ, ਤਿੰਨ ਬੇਟੀਆਂ ਬਾਅਦ ਮੇਰਾ ਬੇਟੇ ਹੋਏ। ਜਿਹੜਾ ਬੇਟਾ ਇੱਕ ਬਾਹਰ ਹੈਗਾ, ਇੱਕ ਮੇਰਾ ਬੇਟਾ ਰਮਨਦੀਪ ਸਿੰਘ ਹੈ, ਇੱਕ ਅਮਨਦੀਪ ਸਿੰਘ ਹੈ, ਉਹ ਬਾਹਰ ਆ। ਤੇ ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਜਦੋਂ ਸਾਡੇ ਘਰ ਬੇਟੀ ਦੇ ਕੋਈ ਵੀ ਜਨਮ ਹੋਵੇ। ਮੇਰੇ ਭਤੀਜੇ ਦੇ ਭਰਾ ਦੇ ਘਰ ਬੇਟੀ ਦੋਹਤੀ ਹੋਈ ਹੈ, ਸਾਨੂੰ ਤਾਂ ਵੀ ਬੜਾ ਖੁਸ਼ੀ ਸੀ, ਕਿਉਂਕਿ ਬੇਟੀਆਂ ਦਾ ਅੱਜ ਦਾ ਜੋ ਅਸੀਂ ਬੇਟੀਆਂ ਨੂੰ ਆਪਣੇ ਬੇਟਿਆਂ ਦੇ ਬਰਾਬਰ ਹੀ ਉਹਨਾਂ ਨੂੰ ਹੱਕ ਦੇਣਾ ਚਾਹੁੰਦੇ ਹਾਂ, ਕਿਉਂਕਿ ਬੇਟੀਆਂ ਅੱਜ ਕਿੱਥੇ ਕਿੱਥੇ ਤਰੱਕੀ 'ਤੇ ਪਹੁੰਚੀਆਂ ਨੇ, ਕੋਈ ਪਾਇਲਟ ਬਣੀਆਂ ਨੇ, ਕੋਈ IAS ਅਫਸਰ ਬਣੀਆਂ ਨੇ, ਕਿਉਂਕਿ ਧੀਆਂ ਇੱਕ ਘਰ ਦੀ ਸ਼ਾਨ ਹੁੰਦੀਆਂ ਨੇ। ਤੇ ਜੇ ਧੀਆਂ ਨੇ ਇਸ ਘਰ ਵਿੱਚ ਨਹੀਂ, ਉਹਨਾਂ ਨੂੰ ਘਰ ਪੁੱਛ ਕੇ ਦੇਖੋ, ਭੈਣਾਂ ਭਰਾ ਭੈਣਾਂ ਨੂੰ ਤਰਸਦੇ ਨੇ ਰੱਖੜੀ ਬੰਨ੍ਹਣ ਵਾਸਤੇ, ਜਾਂ ਸਾਡੇ ਚਲੋ ਇਹ ਲਿੰਕ ਨਹੀਂ ਹੈਗਾ ਕੋਈ ਵੀ ਮਰਿਆਦਾ ਅਨੁਸਾਰ, ਫਿਰ ਵੀ ਭੈਣਾਂ ਭਰਾਵਾਂ ਦਾ ਵੀ ਚਾਅ ਹੁੰਦਾ ਵੀ ਸਾਡੇ ਘਰ ਇੱਕ ਨੰਨੀ ਮੁੰਨੀ ਭੈਣ ਹੋਵੇ ਜਿਹਦੇ ਨਾਲ ਅਸੀਂ ਪਿਆਰ ਨਾਲ ਖੇਡ ਸਕੀਏ, ਆਪਣਾ ਜੀਵਨ ਜਿਹੜਾ ਬਚਪਨ ਬਿਤਾ ਸਕੀਏ। ਤੇ ਸਾਨੂੰ ਖੁਸ਼ੀ ਸੀਗੀ ਸ਼ੁਰੂ ਤੋਂ ਹੀ ਵੀ ਸਾਡੇ ਘਰ ਬੇਟੀ ਪਹਿਲਾਂ ਹੋਵੇ ਤੇ ਅਸੀਂ ਬਾਅਦ ਖੁਸ਼ੀਆਂ ਦੇ ਨਾਲ ਲੈ ਕੇ ਆਵਾਂਗੇ ਉਹਨਾਂ ਨੂੰ।
ਰਮਨਦੀਪ ਜੀ, ਲੜਕੀ ਹੋ ਗਈ, ਤੁਸੀਂ ਉਹਦੇ ਵਾਸਤੇ ਕੀ ਕੁਝ ਪਲਾਨ ਕੀਤਾ ਹੋਇਆ ਆਉਣ ਵਾਲੇ ਸਮੇਂ ਦੇ ਵਿੱਚ?
ਪਲਾਨ ਤਾਂ ਬਹੁਤ ਕੁਝ ਕੀਤਾ ਵੇ, ਬਾਕੀ ਜਿੱਦਾਂ ਜਿੱਦਾਂ ਵੱਡੀ ਹੋਏਗੀ ਉੱਦਾਂ ਦਾ ਉਹਨੂੰ ਅਸੀਂ ਸੰਸਕਾਰ ਦੇਵਾਂਗੇ, ਜਿੱਦਾਂ ਉਹ ਜੋ ਵੀ ਸਟੱਡੀ ਕਰਨਾ ਚਾਹੇਗੀ, ਜੋ ਵੀ ਉਹਦੇ ਡਰੀਮਸ ਹੋਣਗੇ, ਅਸੀਂ ਉਹ ਪੂਰੇ ਕਰਾਂਗੇ।
ਬੱਚੇ ਦੇ ਡ੍ਰੀਮ ਸੁਣੇ ਜਾਣਗੇ ਜਾਂ ਆਪ ਡਿਸਾਈਡ ਕਰ ਲਿਆ ਕਿ ਆਹ ਬਣਾਉਣਾ ਬੱਚੇ ਨੂੰ?
ਨਹੀਂ, ਇਹ ਉਹ ਹੀ ਡਿਸਾਈਡ ਕਰੇਗੀ ਜੋ ਬਣਨਾ ਚਾਹੇਗੀ।
ਤੇ ਜੇਕਰ ਗੱਲ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ, ਬਟ ਕਈਆਂ ਦੀ ਸੋਚ ਇਹ ਹੁੰਦੀ ਹੈ ਕਿ ਜੇ ਬੇਟੀ ਹੋਊਗੀ ਤਾਂ ਖਰਚਾ ਹੋਏਗਾ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਵਿਆਹ ਕਰਨਾ ਆ, ਔਰ ਫਿਰ ਬਹੁਤ ਸਾਰੇ ਥਿੰਕਿੰਗ ਬਣਾ ਲੈਂਦੇ ਨੇ ਲੋਕ ਕਿ ਬੇਟੀ ਨਾਲੋਂ ਚੰਗਾ ਬੇਟਾ ਹੋ ਜਾਂਦਾ।
ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ। ਖਰਚੇ ਚਲੋ ਬੇਟਾ ਹੋਵੇ ਬੇਟੀ ਹੋਵੇ, ਖਰਚੇ ਤਾਂ ਚਲੋ ਚੱਲਦੇ ਹੀ ਰਹਿਣੇ ਨੇ, ਅਤੇ ਇਸ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਬੇਟੀ ਆਪਾਂ ਨੂੰ ਵਧੀਆ ਪੜ੍ਹਾਵਾ ਲਿਖਾਵਾਂਗੇ, ਜੋ ਵੀ ਕਰੇਗੀ ਆਪਾਂ ਉਹਨੂੰ ਕਰਾਵਾਂਗੇ।
ਅੰਕਲ, ਅੱਜ ਦੇ ਸਮੇਂ ਦੇ ਵਿੱਚ ਵੀ ਲੋਕਾਂ ਦੀ ਅਜਿਹੀ ਮਾਨਸਿਕਤਾ ਹੈਗੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਲੜਕਾ ਹੋਵੇ?
ਦੇਖੋ ਜੀ, ਅਸੀਂ ਇਹ ਨਹੀਂ ਕਹਿੰਦੇ ਵੀ ਚਲੋ ਲੜਕਾ ਜਾਂ ਲੜਕੀ ਹੈ, ਪਰ ਅਸੀਂ ਤਾਂ ਇੱਕ ਗੁਰੂ ਮਹਾਰਾਜ ਅੱਗੇ ਇਹੀ ਅਰਦਾਸ ਬੇਨਤੀ ਕੀਤੀ ਸੀਗੀ ਵੀ ਸਾਨੂੰ ਲੜਕੀ ਚਾਹੀਦੀ ਹੈ ਤੇ ਆਉਣ ਵਾਲਾ ਜਿਹੜਾ ਭਵਿੱਖ ਸਾਡਾ ਲੜਕੀਆਂ ਦੇ ਨਾਲ ਹੀ ਅੱਗੋਂ ਵੰਸ਼ ਸ਼ੁਰੂ ਹੋਣੀ ਹੈ। ਤੇ ਕਿਉਂਕਿ ਲੜਕੀਆਂ ਦੀ ਤਾਦਾਦ ਜੇ ਅੱਜ ਦੇਖੀ ਜਾਈ ਤਾਂ ਬਹੁਤ ਘੱਟ ਹੋ ਰਹੀ ਹੈ ਕਿ ਲੋਕ ਅੱਜ ਕੱਲ੍ਹ ਲੜਕੀਆਂ ਨੂੰ ਦਰਕਾਰਦੇ ਨੇ ਕਈ, ਮਤਲਬ ਕਿ ਹੁਣ ਇਹੋ ਜਿਹੀ ਮੈਂ ਗੱਲ ਮੀਡੀਆ ਅੱਗੇ ਨਹੀਂ ਕਰ ਸਕਦਾ ਕਿਉਂਕਿ ਬਹੁਤ ਹੀ ਪਾਪ ਹੋ ਰਹੇ ਨੇ ਦੁਨੀਆ ਦੇ ਵਿੱਚ, ਕਿਉਂਕਿ ਤਾਂ ਅੱਜ ਸਾਨੂੰ ਹਰ ਇੱਕ ਦੀ ਇਹੀ ਖੁਆਇਸ਼ ਹੁੰਦੀ ਸਾਡੇ ਘਰ ਬੇਟਾ ਹੋਵੇ, ਬੇਟਾ ਹੋਵੇ, ਪਰ ਜੋ ਮਹਾਰਾਜ ਨੇ ਸਾਨੂੰ ਬੇਟੀ ਦਾਤ ਬਖਸ਼ੀ, ਅਸੀਂ ਪਬਲਿਕ ਨੂੰ ਵੀ, ਜਨਤਾ ਨੂੰ ਵੀ ਇਹੀ ਬੇਨਤੀ ਕਰਾਂਗੇ ਵੀ ਧੀਆਂ ਦਾ ਸਤਿਕਾਰ ਕਰੋ, ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਬਾਕੀ ਬੇਟੀਆਂ ਨੂੰ ਜਿਹੜੀ ਆਪਣੀ ਸਿੱਖਿਆ ਦੇਣੀ ਹੈ ਉਹ ਘਰ ਤੋਂ ਹੀ ਸ਼ੁਰੂ ਹੁੰਦੀ ਹੈ। ਜੇ ਅਸੀਂ ਘਰ ਦੇ ਵਿੱਚ ਚੰਗੇ ਸੰਸਕਾਰ ਦਿਆਂਗੇ ਉਹਨਾਂ ਨੂੰ ਤੇ ਉਹ ਬਿਲਕੁਲ ਉਸੇ ਸੰਸਕਾਰਾਂ 'ਤੇ ਚੱਲਣਗੇ, ਤੇ ਜੇ ਅਸੀਂ ਘਰ ਦੇ ਵਿੱਚ ਹੀ ਆਪਾਂ ਉਹ ਊਟ ਪਟਾਂਗ ਜੇ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ ਤੇ ਫਿਰ ਬੱਚਿਆਂ ਨੂੰ ਆਪਣੀ ਉਹਨਾਂ ਨੇ ਮਨਮਰਜ਼ੀ ਕਰਨੀ ਹੈ। ਸਾਡੀ ਇਹੀ ਕੋਸ਼ਿਸ਼ ਹੋਏਗੀ ਬੱਚਿਆਂ ਨੂੰ ਅਸੀਂ ਆਪਣੇ ਜੋ ਸਾਨੂੰ ਸਾਡੇ ਪੁਰਖਿਆਂ ਵੱਲੋਂ ਸੰਸਕਾਰ ਮਿਲੇ ਨੇ, ਗੁਰੂ ਮਹਾਰਾਜ ਨੇ ਸਾਨੂੰ ਗੁਰੂ ਘਰ ਦੀ ਸੇਵਾ ਬਖਸ਼ਿਸ਼, ਅਸੀਂ ਇੱਕ ਪੂਰਨ ਪਹਿਲਾਂ ਤਾਂ ਅਸੀਂ ਵੀ 40 ਦਿਨਾਂ ਬਾਅਦ ਅਸੀਂ ਤਾਂ ਬੇਟੀ ਨੂੰ ਆਪਣਾ ਤੇ ਬੇਟੇ ਨੂੰ ਤੇ ਆਪਣੀ ਧੀ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਅਕਾਲ ਤਖਤ ਸਾਹਿਬ ਤੋਂ ਛਕਾਵਾਂਗੇ ਤੇ ਨਾਲ ਬੱਚੀ ਨੂੰ ਵੀ ਅੰਮ੍ਰਿਤ ਦਾ ਚੂਲਾ ਛਕਾ ਕੇ ਤੇ ਪੂਰਨ ਗੁਰਸਿੱਖੀ ਇਹਨਾਂ ਨੂੰ ਧਾਰਨ ਕਰਾਵਾਂਗੇ, ਤੇ ਤਾਂ ਕਿ ਆਪਣੇ ਆਉਣ ਵਾਲੇ ਜੀਵਨ ਦੇ ਵਿੱਚ ਗੁਰਸਿੱਖੀ ਦੇ ਨਾਲ ਜੁੜੇ ਰਹਿਣ ਤੇ ਆਪਣੀਆਂ ਜਿਹੜੀਆਂ ਪੀਂਘਾਂ ਨੇ, ਜਿਹੜੀਆਂ ਪੜ੍ਹਾਈ ਦੀਆਂ, ਜੋ ਵੀ ਆਪਣੀ ਇਹਨਾਂ ਨੇ ਸੋਚ ਹੋਏਗੀ ਆਪਣੀ ਸੋਚ ਦੇ ਮੁਤਾਬਕ ਅੱਗੇ ਚੱਲਣਗੇ। ਪਰ ਸਾਡੀ ਇਹੀ ਹੈ ਵੀ ਅਸੀਂ ਜਿਹੜੀ ਪਰਵਰਿਸ਼ ਆਪਣੀ ਦੇਖ ਰੇਖ ਕਰਾਂਗੇ, ਕਿਉਂਕਿ ਅਸੀਂ ਜਦੋਂ ਆਪਣੇ ਬੱਚਿਆਂ ਨੂੰ ਪੁੱਛਦੇ ਨਹੀਂ ਘਰ ਦੇ ਵਿੱਚ ਵੀ ਤੁਸੀਂ ਬੇਟੇ ਕਿੱਥੋਂ ਆ ਰਹੇ ਹੋ ਜਾਂ ਕੀ ਹੈ, ਜਾਂਦੇ ਨੇ ਉੱਥੋਂ ਥੋੜ੍ਹਾ ਜਿਹਾ ਬੱਚਿਆਂ ਦਾ ਦਿਲ ਹੌਸਲਾ ਖੁੱਲ੍ਹ ਜਾਂਦਾ, ਮੈਨੂੰ ਕਿਹੜਾ ਕਿਸੇ ਨੇ ਪੁੱਛਣਾ ਹੈਗਾ। ਪਰ ਸਾਡੇ ਮਾਂ-ਬਾਪ ਦਾ ਹਰ ਇੱਕ ਦਾ ਫਰਜ਼ ਬਣਦਾ ਵੀ ਆਪਣੇ ਬੱਚਿਆਂ ਨੂੰ ਪੁੱਛੋ ਵੀ ਕਿਹੜੇ ਰਾਤ ਨੂੰ ਨਸ਼ਿਆਂ ਦੇ ਰਾਹ 'ਤੇ ਨਹੀਂ ਤੁਰੇ ਹੋਏ, ਗਲਤ ਰਾਹ 'ਤੇ ਨਹੀਂ ਤੁਰੇ ਹੋਏ। ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ, ਨਾ ਕਿ ਪਬਲਿਕ ਦੀ, ਕਿਉਂਕਿ ਅੱਜ ਕੱਲ੍ਹ ਦੇ ਜੋ ਸ਼ੋਸ਼ਣ ਹੋ ਰਿਹਾ ਧੀਆਂ ਦੇ ਨਾਲ, ਬਹੁਤ ਹੀ ਮੰਦਭਾਗਾ ਹੋ ਰਿਹਾ। ਅਤੇ ਇਸ ਕਰਕੇ ਅਸੀਂ ਜਨਤਾ ਨੂੰ ਵੀ ਇਹੀ ਬੇਨਤੀ ਕਰਾਂਗੇ ਕਿ ਆਪਣੇ ਬੱਚਿਆਂ ਦੀ ਪਰਵਰਿਸ਼ ਕਰੋ, ਚੰਗੀ ਦੇਖ ਰੇਖ ਕਰੋ ਅਤੇ ਆਪਣਾ ਜਿਹੜਾ ਉਹਨਾਂ ਦਾ ਖਿਆਲ ਆਪ ਸਾਨੂੰ ਰੱਖਣਾ ਪੈਣਾ, ਨਾ ਕਿ ਸਰਕਾਰਾਂ ਨੇ ਰੱਖਣਾ, ਨਾ ਹੀ ਕਿ ਮੁਹੱਲੇ ਵਾਲੇ ਰੱਖਣਾ, ਕਿਉਂਕਿ ਸਾਨੂੰ ਬੱਚਿਆਂ ਦੀ ਆਪਣੀ ਦੇਖ ਰੇਖ ਦੇ ਵਿੱਚ ਹੀ ਰੱਖਣਾ ਚਾਹੀਦਾ ਜੀ।
ਭਾਜੀ, ਜਿਸ ਤਰ੍ਹਾਂ ਅੰਕਲ ਨੇ ਗੱਲ ਕੀਤੀ ਕਿ ਅੱਜ ਦੇ ਸਮੇਂ ਦੇ ਵਿੱਚ ਬੱਚਾ ਕੋਈ ਵੀ ਸੇਫ ਨਹੀਂ, ਚਾਹੇ ਉਹ ਲੜਕੀ ਹੋਵੇ ਚਾਹੇ ਉਹ ਲੜਕਾ ਹੋਵੇ। ਕਿਸੇ ਵੀ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ ਜਿਹਦੇ ਵਿੱਚ ਕਿ ਬੱਚੇ ਜਿਹੜੇ ਨੇ ਕਾਫੀ ਇਫੈਕਟ ਹੋ ਰਹੇ ਨੇ। ਮਨ ਦੇ ਵਿੱਚ ਇੱਕ ਡਰ ਜਿਹੜਾ ਆ ਹਮੇਸ਼ਾ ਇੱਕ ਪੇਰੈਂਟਸ 'ਤੇ ਲੱਗਾ ਰਹਿੰਦਾ ਕਿ ਸਾਡੇ ਬੱਚੇ ਦੇ ਨਾਲ ਕੁਛ ਇਹੋ ਜਿਹਾ ਨਾ ਵਾਪਰੇ।
ਹਾਂਜੀ, ਉਹ ਤਾਂ ਚਲੋ ਡਰ ਸਭ ਨੂੰ ਹੁੰਦਾ ਹੀ ਹੈ, ਪਰ ਫਿਰ ਵੀ ਆਪਾਂ ਸਾਰਾ ਧਿਆਨ ਰੱਖਾਂਗੇ, ਹੈ ਨਾ, ਕਿੱਥੇ ਆ ਰਹੀ ਹੈ, ਕਿੱਥੇ ਜਾ ਰਹੀ ਹੈ, ਉਹਨਾਂ ਨਾਲ ਛੱਡ ਕੇ ਆਵਾਂਗੇ, ਲੈ ਕੇ ਆਵਾਂਗੇ ਅਤੇ ਇੱਦਾਂ ਹੀ ਪੂਰਾ ਉਹਦਾ ਧਿਆਨ ਰੱਖਿਆ ਜਾਏਗਾ।
ਰਮਨਦੀਪ ਸਿੰਘ ਜੀ ਦੇ ਮਿਸਿਸ ਰਮਨਪ੍ਰੀਤ ਮੇਰੇ ਨਾਲ ਇਸ ਵੇਲੇ ਮੌਜੂਦ ਹੈ, ਗੱਲਬਾਤ ਕਰਾਂਗੇ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ Punjabi Bulletin 'ਚ।
Thank you ma'am, ਮੈਨੂੰ ਬਹੁਤ
ਤੁਹਾਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਗੁੜੀਆ ਦੇ ਲਈ।
Thank you so much.
ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਗੁੜੀਆ ਹੋਈ ਹੈ, ਤੁਹਾਨੂੰ ਉਸ ਵੇਲੇ ਕਿਹੋ ਜਿਹਾ ਮਹਿਸੂਸ ਹੋਇਆ?
ਬੀਇੰਗ ਅ ਮਦਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੇਰੇ ਘਰ ਪਹਿਲੀ ਬੇਟੀ ਹੋਈ ਹੈ, ਕਿਉਂਕਿ ਫੈਮਿਲੀ ਵੀ ਇਹੀ ਚਾਹੁੰਦੀ ਸੀ ਕਿ ਪਹਿਲਾ ਬੱਚਾ ਬੇਟੀ ਹੀ ਹੋਵੇ, ਕਿਉਂਕਿ ਅੱਜ ਕੱਲ੍ਹ ਕੁੜੀ ਮੁੰਡੇ 'ਚ ਕੋਈ ਫਰਕ ਨਹੀਂ ਰਹਿ ਚੁੱਕਿਆ। ਨਾਲੇ ਇਹਦੇ ਵਿੱਚ ਮੇਰੀ ਪ੍ਰੈਗਨੈਂਸੀ ਨੂੰ ਲੈ ਕੇ ਮੇਰੀ ਡਿਲੀਵਰੀ ਤੱਕ ਦੇ ਵਿੱਚ ਮੇਰੇ ਪਰਿਵਾਰ ਨੇ ਮੇਰਾ ਪੂਰਾ ਸਾਥ ਦਿੱਤਾ, ਸਪੈਸ਼ਲੀ ਮੇਰੇ ਸਿਸਟਰ ਇਨ ਲੋਜ਼ ਪਲੱਸ ਮੇਰੇ ਫਾਦਰ ਇਨ ਲੋ ਨੇ ਮੇਰਾ ਪੂਰਾ ਸਮਰਥਨ ਕੀਤਾ, ਪੂਰਾ ਸਹਿਯੋਗ ਦਿੱਤਾ ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਘਰ ਪਹਿਲਾ ਬੱਚਾ ਮੇਰੀ ਬੇਟੀ ਹੋਈ ਹੈ।
ਜੇਕਰ ਗੱਲ ਕਰੀਏ ਬੀਇੰਗ ਅ ਲੇਡੀ, ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਵੀ ਆਉਂਦੇ ਹੋਣਗੇ ਕਿ ਜੇ ਮੇਰੇ ਬੇਟਾ ਹੋ ਰਿਹਾ ਜਾਂ ਫਿਰ ਬੇਟੀ ਹੋ ਰਹੀ ਹੈ, ਇਸ ਤੋਂ ਬਾਅਦ ਮੈਨੂੰ ਕੋਈ ਹੋਰ ਚੀਜ਼ ਦਾ ਸਾਹਮਣਾ ਨਾ ਕਰਨਾ ਪਵੇ, ਮਤਲਬ ਸਭ ਕੁਝ ਪੋਜ਼ੀਟਿਵ ਰਹੇ।
ਹਾਂਜੀ ਬਿਲਕੁਲ, ਜੇ ਆਪਾਂ ਖੁਦ ਪੋਜ਼ੀਟਿਵ ਹਾਂ ਤਾਂ ਐਵਰੀਥਿੰਗ is positive. ਸੋ ਮੈਂ ਆਪਣੇ ਬੱਚੇ ਨੂੰ ਲੈ ਕੇ ਬਹੁਤ ਪੋਜ਼ੀਟਿਵ ਹੈਗੀ ਹਾਂ। ਮੈਨੂੰ ਕਦੇ ਵੀ ਦਿਲ ਵਿੱਚ ਇਹ ਨਹੀਂ ਆਇਆ, ਸਪੈਸ਼ਲੀ ਮੇਰੇ ਹਸਬੈਂਡ ਅਤੇ ਮੈਂ ਜਦੋਂ ਵੀ ਅਸੀਂ ਡਿਸਕਸ ਕਰਦੇ ਸੀ ਕਿ ਬੇਟਾ ਹੋਏਗਾ, ਬੇਟੀ ਹੋਏਗੀ, ਸਾਡਾ ਇਹੀ ਸੀਗਾ ਕਿ ਚਾਹੇ ਬੇਟੀ ਹੋਵੇ ਚਾਹੇ ਬੇਟਾ ਹੋਵੇ, ਸਾਡੇ ਲਈ ਦੋਨੋਂ ਬਰਾਬਰ ਹੈ।
ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿੱਥੇ ਲੋਕ ਇੰਨੇ ਮਾਡਰਨ ਹੋ ਚੁੱਕੇ ਨੇ, ਬੇਟਾ ਬੇਟੀ ਦੇ ਵਿੱਚ ਕੋਈ ਫਰਕ ਨਹੀਂ ਕਰ ਰਹੇ, ਤੁਹਾਡੇ ਮਨ ਦੇ ਵਿੱਚ ਕੀ ਵਿਚਾਰਧਾਰਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੁਛ ਪ੍ਰਪੇਅਰ ਕਰਕੇ ਚੱਲਦੇ ਹੋ ਕਿ ਬੱਚੇ ਨੂੰ ਇਹ ਬਣਾਉਣਾ ਜਾਂ ਫਿਰ ਇਹ ਬੱਚੇ ਲਈ ਕਰਨਾ, ਜਾਂ ਸਭ ਕੁਛ ਤੁਸੀਂ ਗੋ ਵਿਦ ਫਲੋ?
ਵੈਲ, ਮੈਂ ਇਹ ਕਹਿਣਾ ਚਾਹਾਂਗੀ ਕਿ ਪਹਿਲੇ ਤੋਂ ਅਸੀਂ ਕੁਛ ਨਹੀਂ ਪ੍ਰਪੇਅਰ ਕਰ ਰਹੇ, everything is depend on baby's mind. ਉਹ ਕੀ ਚਾਹੁੰਦਾ ਵੇ, ਬੱਚਾ ਕਿਹੜੀ ਫੀਲਡ 'ਚ ਜਾਣਾ ਚਾਹੁੰਦਾ, ਕਿ ਉਹ ਬਿਜ਼ਨਸ ਵਿੱਚ ਜਾਣਾ ਚਾਹੁੰਦਾ, ਅੱਗੇ ਕੀ ਕਰਨਾ ਚਾਹੁੰਦੀ ਹੈ। ਸੋ ਇਸ ਵੱਲ ਅਸੀਂ ਬੱਚੇ ਦੇ ਕੋਈ ਪ੍ਰੈਸ਼ਰਾਈਜ਼ ਨਹੀਂ ਕਰਾਂਗੇ। ਜਿੱਦਾਂ ਬੱਚਾ ਸਾਨੂੰ ਕਹੇਗਾ ਉਸ ਚੀਜ਼ ਦੀ ਪੂਰੀ ਪੁੱਛ ਪੜਤਾਲ ਕਰਾਂਗੇ ਕਿ ਉਹਦੇ ਲਈ ਕੀ ਸਹੀ ਹੈ, ਕੀ ਗਲਤ ਹੈ, then ਫਿਰ ਅਸੀਂ ਬੱਚੇ ਨੂੰ ਅੱਗੇ ਲੈ ਕੇ ਜਾਵਾਂਗੇ। ਪਲੱਸ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੇਗੀ ਬੱਚੇ ਨੂੰ ਲੈ ਕੇ, ਜਿੱਦਾਂ ਜੋ ਵੀ ਉਹ ਕਰਨਾ ਚਾਹੇਗਾ ਅਸੀਂ ਉਹਦਾ ਪੂਰਾ ਸਾਥ ਦੇਵਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ, ਕਿਉਂਕਿ ਜ਼ਮਾਨਾ ਬਦਲ ਰਿਹਾ ਹੈ, ਤੁਸੀਂ ਇੱਕ ਮਾਡਰਨ ਜ਼ਮਾਨੇ ਦੇ ਵਿੱਚ, ਉਹਦੇ ਵਿੱਚ ਬੱਚੇ ਦੇ ਆਉਣ ਦੇ, ਜਦ ਤੱਕ ਬੱਚਾ ਵੱਡਾ ਹੋਏਗਾ ਉਦੋਂ ਤੱਕ ਉਹਦਾ ਸਮਾਂ ਚੱਲ ਰਿਹਾ ਹੋਏਗਾ, ਉਹਦੇ ਵਿਚਾਰਾਂ ਦੇ ਨਾਲ ਤਾਲਮੇਲ ਬਣਾਉਣ ਦਾ ਪੂਰਾ ਇਰਾਦਾ ਹੈ?
ਹਾਂਜੀ, ਬਿਲਕੁਲ ਪੂਰਾ ਇਰਾਦਾ ਹੈ ਕਿ ਅਸੀਂ ਬੱਚੇ ਦੇ ਨਾਲ ਤਾਲਮੇਲ ਬਣਾ ਕੇ ਚੱਲੀਏ। ਇਸ ਤੋਂ ਵਧੀਆ ਹੈ ਕਿ ਤੁਸੀਂ ਬੱਚੇ ਦੇ ਦੋਸਤ ਬਣ ਜਾਓ ਮਾਂ-ਬਾਪ ਬਣਨ ਤੋਂ ਪਹਿਲਾਂ, ਤਾਂ ਕਿ ਬੱਚਾ ਬਾਹਰ ਜ਼ਿਆਦਾ ਗੱਲ ਸ਼ੇਅਰ ਕਰਨ ਨਾਲ ਚੰਗਾ ਕਿ ਤੁਹਾਨੂੰ ਪਹਿਲੇ ਆ ਕੇ ਦੱਸੇ। ਇਹਦੇ ਨਾਲ ਸਾਨੂੰ ਵੀ ਪਤਾ ਹੋਏਗਾ ਬੱਚਾ ਕਿਹੜੇ ਰਾਹ ਜਾ ਰਿਹਾ, ਅਸੀਂ ਉਹਨੂੰ ਸਹੀ ਤੇ ਗਲਤ ਦਾ ਦੱਸਾਂਗੇ। ਸੋ ਮੇਰੀ ਤਾਂ ਇਹੀ ਸੋਚ ਹੈ ਕਿ ਬੱਚੇ ਦੇ ਦੋਸਤ ਪਹਿਲੇ ਬਣੋ, ਮਾਂ-ਬਾਪ ਬਾਅਦ 'ਚ।
ਇੱਕ ਬੱਚੇ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜਨ ਦੇ ਵਿੱਚ ਸਭ ਤੋਂ ਵੱਡਾ ਹਿੱਸਾ ਉਹਦੀ ਮਾਂ ਦਾ ਹੁੰਦਾ। ਜਿਸ ਤਰ੍ਹਾਂ ਅੰਕਲ ਦਾ ਕਹਿਣਾ ਹੈ ਕਿ ਗੁਰਸਿੱਖੀ ਦੇ ਨਾਲ ਬੱਚੇ ਨੂੰ ਜੋੜ ਕੇ ਰੱਖਣਾ ਹੈ, ਤੁਸੀਂ ਕੋਸ਼ਿਸ਼ ਕਰੋਗੇ ਕਿ ਬੱਚਾ ਪੂਰੀ ਤਰ੍ਹਾਂ ਨਾਲ ਗੁਰਸਿੱਖੀ ਦੇ ਨਾਲ ਜੁੜ ਕੇ ਰਹੇ?
ਹਾਂਜੀ, ਬਿਲਕੁਲ, ਸਾਡਾ ਇਹੀ ਵਿਚਾਰ ਹੈ ਕਿ ਬੱਚੇ ਨੂੰ ਆਪਾਂ ਗੁਰਸਿੱਖੀ ਜੀਵਨ ਦੀ ਦਾਤ ਬਖਸ਼ਾਂਗੇ ਪਹਿਲੇ, ਕਿਉਂਕਿ ਸਾਡੇ ਪਰਿਵਾਰ ਵਿੱਚ ਸ਼ੁਰੂ ਤੋਂ ਇੱਦਾਂ ਦਾ ਮਾਹੌਲ ਚੱਲਦਾ ਆ ਰਿਹਾ ਤੇ ਆਟੋਮੈਟਿਕਲੀ ਬੱਚੇ ਦੇ ਵਿੱਚ ਇਹ ਚੀਜ਼ਾਂ ਆਉਣਗੀਆਂ, ਕਿਉਂਕਿ ਬੱਚਾ ਜਿੱਦਾਂ ਦੇ ਪਰਿਵਾਰ, ਜਿੱਦਾਂ ਦੇ ਸਮਾਜ ਤੇ ਜਿੱਦਾਂ ਦੇ ਮਾਂ-ਬਾਪ ਦੇ ਵਿੱਚ ਰਹਿੰਦਾ, ਆਟੋਮੈਟਿਕ ਹੀ ਬੱਚੇ ਦੇ ਵਿੱਚ ਉਹ ਗੁਣ ਆ ਹੀ ਜਾਂਦਾ।
ਕੁੜੀਆਂ ਦਾ ਨਾਮ ਸੋਚ ਲਿਆ?
ਗੁੜੀਆ ਦਾ ਨਾਮ ਸਰਗੁਣ ਕੌਰ ਰੱਖਿਆ ਜੀ।
ਆਪਸੀ ਸਲਾਹ ਨਾਲ ਰੱਖਿਆ ਜਾਂ ਸਭ ਦੀ ਸਲਾਹ?
ਸਭ ਦੀ ਸਲਾਹ ਨਾਲ ਰੱਖਿਆ, ਕਿਉਂਕਿ ਸਭ ਦਾ ਸਾਂਝਾ ਬੱਚਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ।
Thank you so much.
ਸੋ ਇਹ ਸਨ ਸਾਡੇ ਨਾਲ ਰਮਨਦੀਪ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਲੜਕੀਆਂ ਲੜਕੇ ਨਾਲੋਂ ਘੱਟ ਨੇ। ਜਿੱਥੇ ਕਿ ਪੂਰੇ ਦੇਸ਼ ਦੇ ਵਿੱਚ ਲੜਕੀਆਂ ਵੱਲੋਂ ਪੰਜਾਬ, ਭਾਰਤ ਦਾ ਨਾਮ ਰੋਸ਼ਨ ਕੀਤਾ ਜਾ ਰਿਹਾ ਹੈ, ਉੱਥੇ ਹੀ ਸਾਨੂੰ ਚਾਹੀਦਾ ਹੈ ਕਿ ਲੜਕੀਆਂ ਨੂੰ ਜਾਂ ਫਿਰ ਲੜਕੀਆਂ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜ ਕੇ ਰੱਖਿਆ ਜਾਵੇ, ਗੁਰਸਿੱਖੀ ਦੇ ਨਾਲ ਜੋੜ ਕੇ ਰੱਖਿਆ ਜਾਵੇ, ਤਾਂ ਜੋ ਬੱਚੇ ਜਾਣ ਸਕਣ ਕਿ ਉਹਨਾਂ ਨੂੰ ਇਹ ਆਜ਼ਾਦੀ, ਇਹ ਫਰੀਡਮ ਜਿਹੜੀ ਹੈ ਕਿਸ ਤਰ੍ਹਾਂ ਦੇ ਨਾਲ ਮਿਲੀ ਹੈ। ਕੈਮਰਾ ਪਰਸਨ ਮਨੀਸ਼ ਨਾਲ ਭਾਵਨਾ, JALANDHAR.